ਲਾਈਟ ਲੂਟ ਓਕੇ ਆ?
ਹਾਂਜੀ, ਓਕੇ, ਓਕੇ, ਓਕੇ।
ਜੀ। ਦਿਓਲ ਸਾਹਿਬ, ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਰੱਖੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਪੱਤਰਕਾਰਾਂ ਦਾ। ਬਾਕੀ ਮੈਂਬਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਔਰ ਸਾਰੇ ਮੈਂਬਰਾਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਕਲੱਬ, ਮਾਡਲ ਟਾਊਨ ਕਲੱਬ ਜਿਹੜੀ ਨਵੀਂ ਰੈਨੋਵੇਟ ਕੀਤੀ ਹੈ, ਇਹ ਚਾਲੂ ਹੋ ਚੁੱਕੀ ਹੈ। ਮੈਂ ਮੈਂਬਰਾਂ ਅੱਗੇ ਰਿਕੁਐਸਟ ਕਰਦਾ ਕਿ ਤੁਸੀਂ ਆਓ, ਆ ਕੇ ਕੋਈ ਦੇਖੋ, ਮੈਨੂੰ ਕਲੱਬ ਨੂੰ ਦੇਖੋ, ਇਹਦਾ ਹਾਲ ਦੇਖੋ, ਫੈਮਿਲੀ ਹਾਲ ਦੇਖੋ, ਰੈਸਟੋਰੈਂਟ ਦੇਖੋ, ਬਾਰ ਦੇਖੋ, ਹਰ ਚੀਜ਼ ਬਿਲਕੁਲ ਠੀਕ ਹੋ ਚੁੱਕੀ ਹੈ। ਖਾਣਾ ਇੱਥੇ ਦਾ ਇੱਕਦਮ ਬਿਊਟੀਫੁਲ ਹੋ ਚੁੱਕਾ ਹੈ, ਦੂਸਰੇ ਕਲੱਬਾਂ ਨਾਲੋਂ ਠੀਕ ਹੋ ਚੁੱਕਾ ਕੰਮ। ਤੁਸੀਂ ਇੱਕ ਵਾਰੀ ਆਓ, ਮੈਂ ਤਾਂ ਇਹੀ ਰਿਕੁਐਸਟ ਕਰਾਂਗਾ ਮੈਂਬਰਾਂ ਨੂੰ, ਇੱਕ ਵਾਰੀ ਤੁਸੀਂ ਇੱਥੇ ਆਓ ਤੇ ਇੱਕ ਵਾਰੀ ਦਰਸ਼ਨ ਦਿਓ ਤੇ ਕਲੱਬ ਨੂੰ ਚਾਲੂ ਹਾਲਤ 'ਚ ਕਰੀਏ।
ਤੇ ਪ੍ਰਧਾਨ ਜੀ, ਕਈ ਲੋਕਾਂ ਦੇ ਦਿਮਾਗ 'ਚ ਇਹ ਚੱਲ ਰਿਹਾ ਕਿ ਜਦੋਂ ਕਲੱਬ ਦਾ ਨਾਮ ਲੈਂਦੇ ਆ ਤੇ ਉਹਨਾਂ ਦੇ ਦਿਮਾਗ 'ਚ ਉਹੀ ਨੈਗੇਟਿਵਿਟੀ ਆਉਂਦੀ ਕਿ ਇਹਦੀ ਹਾਲਤ ਬਹੁਤ ਬੇਕਾਰ ਹੈ। ਉਹਨੂੰ ਦੇਖਦੇ ਹੋਏ ਕੀ ਕਹੋਗੇ ਕਿ ਲੋਕਾਂ ਨੂੰ ਕਿਸ ਤਰ੍ਹਾਂ ਮਤਲਬ ਕਿ ਇੱਥੇ ਵਿਜ਼ਿਟ ਕਰਾਓਗੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕਲੱਬ ਜਿਹੜੀ ਹੈ ਠੀਕ ਹੈ, ਪਹਿਲਾਂ ਖਰਾਬ ਸੀ, ਬਟ ਮੈਂ 1.75 ਸਾਲ ਤੋਂ ਪ੍ਰਧਾਨ ਬਣਿਆ। 1.75 ਸਾਲ ਦੇ ਵਿੱਚ ਮੈਂ ਕਲੱਬ ਦੇ ਉੱਤੇ 70 ਤੋਂ 75 ਲੱਖ ਖਰਚਾ ਕੀਤਾ। ਬਾਰ ਨਵੀਂ ਬਣ ਚੁੱਕੀ ਹੈ, ਫੈਮਿਲੀ ਦਾ।
ਮੈਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਦਲਜੀਤ ਸਿੰਘ ਟੱਕਰ, ਮਾਡਲ ਟਾਊਨ ਵਾਸੀ ਜੀ। ਦੋਸਤੋ, 2 ਸਾਲ, ਲਗਭਗ 1.75 ਸਾਲ ਹੋ ਗਏ ਸਾਨੂੰ ਪ੍ਰਧਾਨ ਮਨਜੀਤ ਸਿੰਘ ਦਿਓਲ ਜੀ ਦੇ ਅੰਡਰ ਐਗਜ਼ੈਕਟਿਵ ਬਣਾਏ ਹੋਏ। ਬਈ ਸਾਨੂੰ ਕੰਮ ਕਰਕੇ ਮਜ਼ਾ ਤਾਂ ਆਇਆ ਹੀ ਹੈ। ਅੱਗੋਂ ਆ ਕੇ ਤੁਹਾਨੂੰ ਕਲੱਬ 'ਚ ਇੰਨੀ ਖੁਸ਼ੀ ਮਿਲੇਗੀ ਨਾ ਵੀ ਤੁਸੀਂ ਹੁਣ ਵੀ ਆਓ, ਦੇਖੋ ਕਿੰਨਾ ਹਰਾ ਭਰਿਆ ਮਾਹੌਲ ਇੱਥੇ ਨਜ਼ਰ ਆ ਰਿਹਾ ਹੈ, ਵੀ ਰੌਣਕ ਲੱਗਣੀ ਸ਼ੁਰੂ ਹੋ ਚੁੱਕੀ ਹੋਈ ਹੈ। ਸੋ ਸਿਰਫ ਸਾਡੀ ਗੱਲ ਲੋਕਾਂ ਤੱਕ ਪਹੁੰਚਣ ਦੀ ਵੇਟ ਹੈ ਤੇ ਇੱਥੇ ਗੁੱਡ ਐਂਬੀਐਂਸ, ਗੁੱਡ ਫੂਡ, ਹਰ ਚੀਜ਼ ਓਕੇ, ਹਰ ਚੀਜ਼ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ।
ਜੀ, ਤੇ ਕੀ ਕਹਿਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ, ਜਿਹੜੇ ਸ਼ਾਮ ਦੇ ਟਾਈਮ ਸ਼ੌਕੀਨ ਨੇ ਖਾਣ ਪੀਣ ਨੂੰ ਲੈ ਕੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ, ਮੈਂ ਖਾਲੀ ਲੁਧਿਆਣਾ ਵਾਸੀਆਂ ਨੂੰ ਨਹੀਂ, ਪੰਜਾਬ ਵਾਸੀਆਂ ਨੂੰ ਵੀ ਕਹਿਣਾ ਚਾਹੂੰਗਾ ਬਈ ਇੱਥੇ ਆ ਕੇ ਇੱਕ ਵਾਰੀ ਆਪਣਾ ਮਾਹੌਲ ਦੇਖੋ, ਉਸ ਤੋਂ ਬਾਅਦ ਤੁਹਾਨੂੰ ਲੱਗੂਗਾ ਵੀ ਹਾਂ ਯਾਰ, ਵੀ ਵਾਕਈ ਜਿਹੜੀ ਗੱਲ ਕਹੀ ਗਈ ਸੀ ਉਹ ਕਹੀ ਇਹਨਾਂ ਨੇ 90 ਸੀ ਤੇ ਕਰਕੇ 100 ਦਿਖਾਇਆ। ਸੋ ਮਜ਼ਾ ਆਏਗਾ ਤੁਹਾਨੂੰ ਆਪ ਆ ਕੇ ਇੱਥੇ। ਸ਼ਾਮ ਦਾ ਆਪਣਾ ਇੰਜੋਇਮੈਂਟ ਵੀ ਹੈ, ਪਾਰਟੀ ਹਾਲ, ਹਰ ਚੀਜ਼ ਮੈਂ ਕਹਿੰਦਾ ਸੁਪਰ ਡੁਪਰ ਕਰਤੀ ਹੋਈ।
ਨਹੀਂ, ਕਿਤੇ ਇਹ ਤਾਂ ਨਹੀਂ ਕਿ ਲੋਕ ਆਣ
ਸਰ, ਜਨਾਬ, ਤੁਸੀਂ ਤਿੰਨੇ ਫਰੇਮ ਚੋਂ ਇੱਦਾਂ ਹੀ ਰਹੀਓ ਹੈ ਜੀ। ਸਰ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ।
ਮੈਂ ਦੀਪਕ ਢਾਂਡਾ, ਸੈਕਟਰੀ, ਮਾਡਲ ਟਾਊਨ ਕਲੱਬ ਲੁਧਿਆਣਾ।
ਤੇ ਸਰ, ਕੀ ਕਹੋਗੇ ਜੀ, ਜਿਹੜਾ ਹੁਣ ਅੱਜ ਪ੍ਰੈਸ ਕਾਨਫਰੰਸ ਕੀ ਪ੍ਰਧਾਨ ਜੀ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਸ ਪ੍ਰੈਸ ਕਾਨਫਰੰਸ ਦਾ ਇਹੀ ਅੱਜ ਦਾ ਇਹ ਕਹਿਣਾ ਅਸੀਂ ਇਹ ਚਾਹੁੰਦੇ ਹਾਂ ਕਿ we have got all the facilities in the club. We have got a very good gym, ਤੇ ਜਿਮ ਵਿੱਚ ਆਓ and youngsters, it is meant for the youngsters. We have got table tennis, lot of students are coming. Club members ਦੇ ਜਿਹੜੇ ਬੱਚੇ ਹੈ, they are already coming here. Even the mothers are coming, young girls are coming, and they are having very good time in the club. So we hope that in the times to come, the club will reach on top of the, it will gain more height, and we are very sure the club is going to be very popular, and more and more people should come in the club. And I will request all the members, they should bring their guests in the club, see the food, taste the food, and if there is any problem, we are always there at your service and we will set it right.
ਅੱਜ ਦੇ ਸਮੇਂ ਦੇ ਵਿੱਚ ਸਰ, ਦੇਖਿਆ ਜਾਂਦਾ ਹੈ ਕਿ ਜਿਹੜੇ ਨੌਜਵਾਨ ਨੇ, ਬੱਚੇ ਨੇ, ਸੋਸ਼ਲ ਮੀਡੀਆ ਨਾਲ ਬਹੁਤ ਜ਼ਿਆਦਾ ਜੁੜੇ ਹੋਏ ਆ। ਕੀ ਲੱਗਦਾ ਤੁਹਾਨੂੰ ਇੱਥੇ ਆ ਕੇ ਥੋੜ੍ਹਾ ਰਿਲੈਕਸ ਕਰਨਗੇ ਜਾਂ ਜਿਮ ਕਰਕੇ ਜਾਂ ਕੋਈ ਸਪੋਰਟਸ ਕਰਕੇ ਕੁਝ?
ਬਿਲਕੁਲ, ਦੇਖੋ, ਇੱਥੇ ਦਾ ਜਿਹੜਾ ਐਟਮੋਸਫੀਅਰ ਹੈ, it is very much relaxed. You can come in, no noise. It is almost inside the main Model Town Club, ਔਰ ਇੱਥੇ ਆ ਕੇ ਤੁਹਾਨੂੰ ਬੜਾ ਅੱਛਾ ਐਂਬੀਐਂਸ ਮਿਲੇਗਾ, and we have got two three kitty halls, we have got a restaurant, and no noise, no pollution, and you will get very good ambience, good atmosphere, ਔਰ I am very sure ਕਿ children will enjoy. ਔਰ slowly slowly we are going to create more facilities. We don't have too much of space, but whatever space we are having, we are giving best of the facilities. We have got very good car park, and we are going to increase the facilities for all the members in the times to come.
Females ਨੂੰ ਲੈ ਕੇ ਸਰ, ਕਿੱਦਾਂ ਦੀ ਐਕਟੀਵਿਟੀਜ਼ ਇੱਥੇ ਕਲੱਬ 'ਚ ਹੋ ਸਕਦੀ?
ਫੀਮੇਲਸ ਐਕਟੀਵਿਟੀ ਕਾਫੀ, ਦੇਖੋ, we have got a rummy room, ਔਰ more than 50% of the rummy room ladies are coming, or they are coming with their families, even the kids are coming.
ਤਮੋਲਾ ਚੱਲੋ, ਤਮੋਲਾ ਚੱਲੋ ਪਹਿਲਾਂ।
We are also now we are planning to have tambola every fortnightly, ਔਰ ਇਨੀਸ਼ੀਅਲ ਸਟੇਜ ਅਸੀਂ ਹਾਲ ਦੇ ਵਿੱਚ ਤੰਬੋਲਾ ਰੱਖਾਂਗੇ, and we are going to have parties, we are going to have fun, ਔਰ ਫਨ ਗੇਮਸ ਹੋਣਗੀਆਂ, and I hope all the members will enjoy.
Okay.
ਜੀ।
And we are also now in the times to come, we are planning every Saturday, we are arranging a musical evening in the bar. And we are going to have one singer in the bar every Saturday, which will cater to the members who are coming. And we are trying this for 1 or 2 months, and we'll see how the gathering is. Once the gathering increases, we are going to increase the facilities also.
Thank you.
Thank you very much.
ਹੁਣ ਆਪਾਂ ਪਤਾ ਕੀ ਕਰਦੇ ਹਾਂ, ਉਹਨਾਂ ਨੂੰ ਬੁਲਾ, ਇੱਕ ਮਿੰਟ, ਉਹਨਾਂ ਨੂੰ ਬੁਲਾ ਕੇ ਨਾ।
ਖੜਾ ਲਓ ਮੈਂਬਰਸ ਆਪਣੇ।